ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ। ਦੀਆਂ ਦਾਤਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੋਣ, ਇਹਨਾਂ ਨੂੰ ਪਤਾ ਲੱਗੇ। ਹੈ ਹੀ ਨਹੀਂ, ਜਦੋਂ ਲੈਣਾ ਦੇਣਾ ਹੀ ਨਹੀਂ ਪਬਲਿਕ ਨਾਲ। ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਹੋਰ ਜਿਹੜਾ ਊਈਂ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਹੈ। ਆ ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੋਂ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ ਮਿੰਨਤਾਂ ਕਰਨ ਸਾਨੂੰ ਤਾਂ। ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ ਚ ਆ ਕੇ ਕਹਿਣਾ, ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ।
ਆਖਦੇ ਨੇ ਕਿ ਅਤੀ ਉਤਸ਼ਾਹ ਵੀ ਬੰਦੇ ਨੂੰ ਲੈ ਬੈਠਦਾ ਆ। ਤੁਸੀਂ ਉੱਪਰਲੀ ਕਲਿੱਪ ਸੁਣ ਹੀ ਲਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਡੀਗੜ੍ਹ ਦੇ ਅੱਖਰ ਨਹੀਂ ਲਿਖਣੇ ਆਉਂਦੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਡੀਗੜ੍ਹ ਦੇ ਅੱਖਰ ਨਹੀਂ ਪਤਾ ਤੇ ਚੱਲੇ ਨੇ ਦੂਜਿਆਂ ਨੂੰ ਸਿਖਾਉਣ। ਕਹਿੰਦੇ ਨੇ ਕਿ ਜਿਹੜਾ ਕੰਮ ਸਾਨੂੰ ਆਪ ਨੂੰ ਨਹੀਂ ਨਾ ਆਉਂਦਾ ਹੋਵੇ ਤੇ ਸਾਨੂੰ ਦੂਜਿਆਂ ਨੂੰ ਉਹਦੇ ਬਾਰੇ ਮੱਤਾਂ ਨਹੀਂ ਦੇਣੀਆਂ ਚਾਹੀਦੀਆਂ। ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਤਕਰੀਬਨ ਪਹਿਲੀ ਕਤਾਰ ਦੇ ਸਿਆਸਤਦਾਨਾਂ ਨੂੰ ਪੰਜਾਬੀ ਸਿਖਾਉਣ ਲੱਗੇ ਹੋਏ ਨੇ। ਉਹਨਾਂ ਦਾ ਪੰਜਾਬੀ ਦਾ ਟੈਸਟ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਇਮਤਿਹਾਨ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਕਹਿੰਦੇ ਕਿ ਮੈਂ ਤਾਂ ਇਹਨਾਂ ਨੂੰ ਪੁੱਛੂੰਗਾ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਕਹਿੰਦੇ ਇਹਨਾਂ ਨੂੰ ਵੀ ਪਤਾ ਚੰਡੀਗੜ੍ਹ ਹੈ, ਮੈਨੂੰ ਵੀ ਪਤਾ ਚੰਡੀਗੜ੍ਹ ਹੈ, ਪਰ ਇਹਨਾਂ ਨੂੰ ਲਿਖਣੀ ਨਹੀਂ ਆਉਣੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁਦ ਨੂੰ ਨਹੀਂ ਲਿਖਣੀ ਆ ਰਹੀ। ਮੁੱਖ ਮੰਤਰੀ ਬੋਲ ਕੇ ਦੱਸਦੇ ਆ, ਚੱਚੇ ਟਿੱਪੀ, ਡੱਡੇ ਸਿਹਾਰੀ, ਗੱਗਾ ਰਾੜਾ ਪੈਰ 'ਚ ਹਾਹਾ। ਮੁੱਖ ਮੰਤਰੀ ਸਾਹਿਬ, ਈੜੀ ਦੀ ਬਿਹਾਰੀ ਦੀ ਆਵਾਜ਼ ਸਿਹਾਰੀ ਨਾਲ ਕਦੋਂ ਆਉਣ ਲੱਗ ਗਈ? ਚੰਡੀਗੜ੍ਹ ਕਦੋਂ ਬਣ ਗਿਆ ਚੰਡੀਗੜ੍ਹ? ਮੁੱਖ ਮੰਤਰੀ ਸਾਹਿਬ, ਦੁਬਾਰਾ ਦੁਹਰਾ ਦਿੰਦਾ, ਚੰਡੀਗੜ੍ਹ ਹੈ, ਚੰਡੀਗੜ੍ਹ ਨਹੀਂ। ਤੁਹਾਨੂੰ ਆਪ ਨੂੰ ਤਾਂ ਆਉਂਦਾ ਨਹੀਂ ਚੰਡੀਗੜ੍ਹ ਲਿਖਣਾ, ਤੁਸੀਂ ਦੂਜਿਆਂ ਤੇ ਪ੍ਰਸ਼ਨ ਚਿੰਨ੍ਹ ਲਾ ਰਹੇ ਹੋ ਉਹਨਾਂ ਦੀ ਪੰਜਾਬੀ ਤੇ। ਤੁਹਾਡੀ ਆਪਣੀ ਪੰਜਾਬੀ ਇੰਜ ਲੱਗਦਾ ਕਿ ਜਿਵੇਂ ਤੁਸੀਂ ਪਹਿਲੀ ਕੱਚੀ 'ਚੋਂ ਸਕੂਲ ਛੱਡ ਦਿੱਤਾ ਹੋਵੇ।
ਤੇ ਕਿਸ ਪਾਸੇ ਨੂੰ ਤੁਸੀਂ ਪੰਜਾਬ ਨੂੰ ਲੈ ਕੇ ਜਾਣਾ ਚਾਹੁੰਦੇ ਹੋ? ਕੀ ਤੁਸੀਂ ਮਸ਼ਕਰੀਆਂ ਕਰਕੇ ਪੰਜਾਬੀਆਂ ਦਾ ਢਿੱਡ ਪਾਲ ਸਕਦੇ ਹੋ? ਕੀ ਤੁਸੀਂ ਮਸ਼ਕਰੀਆਂ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਹੋ? ਮੈਂ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਨੂੰ, ਵਿਕਰਮ ਮਜੀਠੀਆ ਨੂੰ, ਖਹਿਰੇ ਨੂੰ, ਬਾਜਵੇ ਨੂੰ ਜਾਂ ਹੋਰ ਕਿਸੇ ਨੂੰ ਪੰਜਾਬੀ ਆਉਂਦੀ ਆ ਜਾਂ ਨਹੀਂ ਆਉਂਦੀ, ਪਰ ਅਗਲੇ ਤੁਹਾਡੇ ਵਾਂਗੂ ਮਸ਼ਕਰੀਆਂ ਨਹੀਂ ਕਰਦੇ, ਤੁਹਾਡੇ ਵਾਂਗੂ ਲੋਕਾਂ ਦੇ ਇਮਤਿਹਾਨ ਨਹੀਂ ਲੈਂਦੇ ਕਿ ਕਿਸ ਪ੍ਰਕਾਰ ਕਿਸੇ ਨੂੰ ਆਉਣੀ। ਤੁਹਾਨੂੰ ਆਪ ਨੂੰ ਨਹੀਂ ਆਉਂਦੀ, ਅੱਜ ਸਿੱਧ ਹੋ ਗਿਆ, ਔਨ ਰਿਕਾਰਡ ਹੈ, ਤੁਹਾਡੇ ਆਪਣੇ ਭਾਸ਼ਣ 'ਚ ਹੈ ਕਿ ਤੁਹਾਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ। ਤੁਹਾਨੂੰ ਪਤਾ ਹੀ ਨਹੀਂ ਕਿ ਸਿਹਾਰੀ ਦੀ ਆਵਾਜ਼ ਕੀ ਹੁੰਦੀ ਹੈ ਤੇ ਵਿਹਾਰੀ ਦੀ ਆਵਾਜ਼ ਕੀ ਹੁੰਦੀ ਹੈ। ਤੁਸੀਂ ਲੋਕਾਂ ਨੂੰ ਸਿਖਾਉਣ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਕਿ ਤੁਸੀਂ, ਤੁਹਾਡੇ ਪਿਤਾ ਜੀ ਮਾਸਟਰ ਸੀ, ਤੁਸੀਂ ਕਿਸੇ ਪੰਜਾਬੀ ਵਾਲੇ ਮਾਸਟਰ ਕੋਲੇ 2-4 ਦਿਨ ਲਾ ਲਓ, ਤੁਹਾਨੂੰ ਸਿਹਾਰੀ ਵਿਹਾਰੀ ਦੀ ਆਵਾਜ਼ ਦਾ ਪਤਾ ਲੱਗ ਜੇ ਕਿ ਕਿਹੜੀ ਹੁੰਦੀ ਆ। ਗੱਲਾਂ ਦੂਜਿਆਂ ਨੂੰ ਕਰਨੀਆਂ ਢੇਰ ਸੁਖੱਲੀਆਂ ਹੁੰਦੀਆਂ ਨੇ, ਜਦੋਂ ਆਪ ਤੇ ਪੈਂਦੀ ਆ ਨਾ ਤੇ ਪਤਾ ਫੇਰ ਲੱਗਦਾ। ਪੰਜਾਬ ਦੇ ਇਸੇ ਭਾਸ਼ਣ ਦਾ ਹੀ ਹਿੱਸਾ ਹੈ ਕਿ ਸਾਨੂੰ ਤਾਂ ਅਰਜ਼ੀਆਂ ਲਿਖਣ ਲਾਤਾ, ਸਾਨੂੰ ਤਾਂ ਮਿੰਨਤਾਂ ਤੇ ਅਰਜ਼ੀ ਲਿਖਣਾ ਕਦੋਂ ਤੋਂ ਮਿੰਨਤ ਹੋ ਗਈ? ਕੀ ਸਾਡੇ ਜਵਾਕਾਂ ਨੂੰ ਪੰਜਾਬੀ ਦੇ ਵਿੱਚ ਅਰਜ਼ੀ ਲਿਖਣੀ ਨਹੀਂ ਆਉਣੀ ਚਾਹੀਦੀ? ਕੀ ਸਾਡੇ ਜਵਾਕਾਂ ਨੂੰ ਕੋਈ ਲੇਖ, ਕੋਈ ਐਸੇ ਲਿਖਣਾ ਨਹੀਂ ਆਉਣਾ ਚਾਹੀਦਾ? ਤੁਸੀਂ ਪੰਜਾਬ ਦੇ ਜਵਾਕਾਂ ਨੂੰ ਜਿਹੜੇ ਪੰਜਾਬੀ ਮਾਧਿਅਮ ਨਾਲ ਪੜ੍ਹ ਕੇ ਮਾਂ ਬੋਲੀ ਦੀ ਸੇਵਾ ਕਰਦੇ ਆ, ਉਹਨਾਂ ਨੂੰ ਤੁਸੀਂ ਬੁੱਧੂ ਸਮਝਦੇ ਹੋ? ਉਹਨਾਂ ਨੂੰ ਤੁਹਾਨੂੰ ਉਹ ਲੱਗਦਾ ਕਿ ਉਹ ਨਲਾਇਕ ਹੁੰਦੇ ਨੇ? ਤੁਸੀਂ ਇੱਕ ਪਾਸੇ ਤਾਂ ਤੁਸੀਂ ਉਹਨਾਂ ਲੋਕਾਂ ਨੂੰ ਭੰਡ ਰਹੇ ਹੋ ਜਿਹੜੇ ਪਹਾੜੀਆਂ ਵਾਲੇ ਸਕੂਲ ਦੂਣ ਜਾਂ ਡਲਹੌਜੀ ਪੜ੍ਹ ਕੇ ਆਉਂਦੇ ਆ, ਤੇ ਨਾਲ ਹੀ ਨਾਲ ਤੁਸੀਂ ਇਸ ਗੱਲ ਦਾ ਪ੍ਰਾਈਜ਼ ਕਰੀ ਜਾਂਦੇ ਹੋ ਕਿ ਵੀ ਉੱਥੇ ਤਾਂ ਕੁਝ ਹੋਰ ਸਿਖਾਇਆ ਜਾਂਦਾ, ਸਾਡੇ ਇੱਥੇ ਕੁਝ ਹੋਰ ਸਿਖਾਇਆ ਜਾਂਦਾ। ਕੌਣ ਕਹਿੰਦਾ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਰਜ਼ੀਆਂ ਪੜ੍ਹਾਉਣਾ ਤੇ ਲਿਖਾਉਣਾ ਤੇ ਸਿਖਾਉਣਾ ਮਾੜੀ ਗੱਲ ਹੈ? ਕੌਣ ਕਹਿੰਦਾ ਕਿ ਪੰਜਾਬੀ ਸਾਹਿਤ ਦੇ ਅੰਦਰ ਇਹਨਾਂ ਚੀਜ਼ਾਂ ਦੀ ਥਾਂ ਨਹੀਂ, ਜਾਂ ਫਿਰ ਵਿਅਕਤੀ ਵਿਸ਼ੇਸ਼ ਦੀ ਨਿੱਜੀ ਜ਼ਿੰਦਗੀ 'ਚ ਅਰਜ਼ੀਆਂ ਕੰਮ ਨਹੀਂ ਆਉਂਦੀਆਂ? ਜਿਨ੍ਹਾਂ ਨੇ ਜੀ ਲਾ ਕੇ ਭਗਵੰਤ ਮਾਨ ਸਾਹਿਬ ਪੜ੍ਹਿਆ ਹੋਵੇ ਨਾ, ਤੇ ਉਹਨਾਂ ਨੂੰ ਇਹ ਚੀਜ਼ਾਂ ਅੱਗੇ ਜਾ ਕੇ ਬਹੁਤ ਜ਼ਿੰਦਗੀ ਦੇ ਵਿੱਚ ਕੰਮ ਆਉਂਦੀਆਂ ਨੇ। ਜੇਕਰ ਤੁਹਾਡੇ ਵਾਂਗੂ ਮਸ਼ਕਰੀਆਂ ਕਰਕੇ ਸਾਰਿਆ ਹੋਵੇ ਫਿਰ ਸ਼ਾਇਦ ਨਾ ਆਉਂਦੀਆਂ ਹੋਣ, ਇੱਕ ਅਲੱਗਾ ਗੱਲ ਹੈ। ਲੋਕਾਂ ਨੂੰ ਪੰਜਾਬੀ ਸਿਖਾਉਣ ਤੋਂ ਪਹਿਲਾਂ ਤੁਹਾਨੂੰ ਵੀ ਇੱਕ ਕਾਇਦਾ ਲੈ ਲੈਣਾ ਚਾਹੀਦਾ ਹੈ ਤੇ ਇੱਕ ਮੁਹਾਰਨੀ ਉੱਤੇ ਹੁੰਦੀਆਂ ਨੇ, ਤੁਹਾਨੂੰ ਮੁਹਾਰਨੀਆਂ ਪੜ੍ਹ ਲੈਣੀਆਂ ਚਾਹੀਦੀਆਂ ਨੇ ਤੇ ਉਹਦੇ ਤੇ ਉਹ 'ਚ ਸਵਰਾਂ ਦੀਆਂ ਆਵਾਜ਼ਾਂ ਵੀ ਹੁੰਦੀਆਂ ਨੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਸਿਹਾਰੀ ਦੀ ਆਵਾਜ਼ ਕਿਹੜੀ ਹੁੰਦੀ ਹੈ ਤੇ ਵਿਹਾਰੀ ਦੀ ਆਵਾਜ਼ ਕਿਹੜੀ ਹੁੰਦੀ ਹੈ। ਬੜੀ ਹਾਸੋਹੀਣੀ ਗੱਲ ਹੈ ਕਿ ਮੁੱਖ ਮੰਤਰੀ ਭਰੀ ਸਟੇਜ ਦੇ ਉੱਤੇ ਦੂਜਿਆਂ ਦਾ ਠੱਠਾ ਲਾ ਰਿਹਾ ਹੋਵੇ ਤੇ ਉਹਨੇ ਜਿਹੜੀ ਜਿਹੜੀ ਚੀਜ਼ ਤੇ ਲਾਉਣ ਦੀ ਕੋਸ਼ਿਸ਼ ਕਰਦਾ ਹੋਵੇ ਉਹ ਮੁੱਖ ਮੰਤਰੀ ਨੂੰ ਖੁਦ ਨਾ ਆਉਂਦੀ ਹੋਵੇ ਅਤੇ ਥੱਲੇ ਬੈਠੇ ਲੋਕ ਤਾੜੀਆਂ ਮਾਰਦੇ ਹੋਣ। ਇਸ ਤੋਂ ਪਤਾ ਲੱਗਦਾ ਕਿ ਸਾਡਾ ਬੌਧਿਕ ਦਿਵਾਲਾ ਨਿਕਲਣ 'ਚ ਕੋਈ ਬਹੁਤਾ ਸਮਾਂ ਬਾਕੀ ਨਹੀਂ ਬਚਿਆ।